ਲਗਾਤਾਰ ਹੀ ਬੰਬਾਂ ਤੇ ਗੋਲੀਆਂ ਦਾ ਅਜੇ ਤੱਕ ਨਹੀਂ ਸਿਲਸਿਲਾ ਬੰਦ ਹੋਇਆ।
ਉਹ ਸ਼ੁਭ ਕਰਮ ਦੇ ਵੀਰੇ ਵੀ ਸ਼ਹੀਦ ਹੋ ਗਏ, ਸਾਨੂੰ ਆਖ ਗਏ ਪਿੱਛੇ ਨਾ ਖੜ੍ਹਾ ਹੋਵੇ। ਡੱਲੇਵਾਲ ਤੇ ਸਾਰੇ ਹੀ ਮੋਰਚੇ ਦੀ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਹੋਵੇ।
ਸੁਣ ਲਓ ਮੋਰਚਾ ਜੋ ਹੈ ਗੈਰ ਰਾਜਨੀਤੀ, 13 ਫਰਵਰੀ 24 ਤੋਂ ਆਰੰਭ ਹੋਇਆ। ਲਗਾਤਾਰ ਹੀ ਬੰਬਾਂ ਤੇ ਗੋਲੀਆਂ ਦਾ ਅਜੇ ਤੱਕ ਨਹੀਂ ਸਿਲਸਿਲਾ ਬੰਦ ਹੋਇਆ।
ਉਹ ਸ਼ੁਭ ਕਰਮ ਦੇ ਵੀਰੇ ਵੀ ਸ਼ਹੀਦ ਹੋ ਗਏ, ਸਾਨੂੰ ਦੱਸ ਗਏ ਪਿੱਛੇ ਨਾ ਖੜ੍ਹਾ ਹੋਵੇ। ਡੱਲੇਵਾਲ ਤੇ ਸਾਰੇ ਹੀ ਮੋਰਚੇ ਦੀ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਹੋਵੇ।
ਡੱਲੇਵਾਲਾ ਤੇ ਨਾਲ ਸੀ ਕੋਟ ਬੁੱਢਾ, ਹਰ ਦੋ ਝੰਡੇ ਖਨੌਰੀ ਤੇ ਆਣ ਰੋਕੇ। ਘੇਰਾ ਪੈ ਗਿਆ, ਅੱਗੇ ਨਹੀਂ ਜਾਣ ਦੇਣਾ, ਵੈਰੀ ਕਿੱਲ ਸੀ ਸੜਕਾਂ ਦੇ ਵਿੱਚ ਠੋਕੇ।
ਕਰਦੇ ਜਾਪ ਸੀ ਉੱਚੀ ਓ ਵਾਹਿਗੁਰੂ ਦਾ, ਕਰਦੇ ਜਾਪ ਸੀ ਉੱਚੀ ਓ ਵਾਹਿਗੁਰੂ ਦਾ, ਮੁਖੋਂ ਕਹਿਣ ਸਰਬੱਤ ਦਾ ਭਲਾ ਹੋਵੇ। ਡੱਲੇਵਾਲ ਤੇ ਸਾਰੇ ਹੀ ਮੋਰਚੇ ਦੀ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਹੋਵੇ।
ਰਤਨਗੜ੍ਹ ਖਨੌਰੀ ਤੇ ਆਣ ਸ਼ੰਭੂ, ਮਹੀਨੇ 10 ਨੇ ਹੋਏ ਇਹਨਾਂ ਬਾਰਡਰਾਂ ਤੇ। ਪਾਈਆਂ ਛੱਤਾਂ ਟਰਾਲੀਆਂ ਤੰਬੂਆਂ ਤੇ, ਕਈਆਂ ਵਾਸ ਪਾਏ ਉੱਤੇ ਗਾਡਰਾਂ ਦੇ।
ਉਹ ਵਾਜਾਂ ਮਾਰਦੇ ਸੀ ਡਾਹ ਕੇ ਮੰਜਿਆਂ ਨੂੰ, ਕਹਿੰਦੇ ਬੈਠ ਜੋ ਕੋਈ ਨਾ ਖੜ੍ਹਾ ਹੋਵੇ। ਡੱਲੇਵਾਲ ਤੇ ਸਾਰੇ ਹੀ ਮੋਰਚੇ ਦੀ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਹੋਵੇ।
ਏਦੂੰ ਅੱਗੇ ਸੀ ਫੈਸਲਾ ਆਗੂਆਂ ਦਾ, ਮਰਨ ਵਰਤ ਤੇ ਆਣ ਸਰਦਾਰ ਬਾਇਆ। ਦਿਨ ਲੰਘ ਗਏ 24 ਤੋਂ ਆਣ 25, ਇਸ ਮੋਦੀ ਨੂੰ ਅਜੇ ਨਹੀਂ ਤਰਸ ਆਇਆ।
ਭੁੱਖਾ ਬੈਠਾ ਨਾ ਸਾਡੇ ਤੋਂ ਜਾਏ ਜਰਿਆ ਓ, ਭੁੱਖਾ ਬੈਠਾ ਨਾ ਸਾਡੇ ਤੋਂ ਜਾਏ ਜਰਿਆ, ਇੱਕ ਮਿੰਟ ਨਾ ਜੁਦਾ ਵੀ ਜਰਾ ਹੋਵੇ। ਡੱਲੇਵਾਲ ਤੇ ਸਾਰੇ ਹੀ ਮੋਰਚੇ ਦੀ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਹੋਵੇ।
ਜਗਜੀਤ ਸਿੰਘ ਜੋ ਪੱਕਾ ਹੈ ਸਿੱਖ ਗੁਰ ਦਾ, ਵਾਜਾਂ ਮਾਰਦਾ ਘਰਾਂ ਚੋਂ ਬੈਠਿਆਂ ਨੂੰ। ਇਸ ਭੌਰ ਨੇ ਕਦੋਂ ਹੈ ਉੱਡ ਜਾਣਾ, ਮੈਂ ਵੇਖਣਾ ਚਾਹੁੰਦਾ ਹਾਂ ਇਕੱਠਿਆਂ ਨੂੰ।
ਉਹ ਗਿੱਲੇ ਸ਼ਿਕਵੇ ਵੀ ਛੱਡ ਕੇ ਆਓ ਅੱਗੇ, ਘਰੇ ਬੈਠਾ ਨਾ ਬੱਚਾ ਕੋਈ ਬੜਾ ਹੋਵੇ। ਡੱਲੇਵਾਲ ਤੇ ਸਾਰੇ ਹੀ ਮੋਰਚੇ ਦੀ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਹੋਵੇ।
ਸਾਰੇ ਰਲ ਕੇ ਕਰੋ ਅਰਦਾਸ ਖੜਕੇ।